ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਹ ਵੀਡੀਓ ਤੁਹਾਡੇ ਮਿੱਤਰੋ ਬੜੇ ਕੰਮ ਦੀ ਹੈ। ਚੰਗੀ ਲੱਗੇ ਤਾਂ ਸ਼ੇਅਰ ਕਰਨ ਦਾ ਕਸ਼ਟ ਜ਼ਰੂਰ ਕਰਿਓ। ਨਵਾਂ ਸਾਲ ਸ਼ੁਰੂ ਹੋਇਆ 2025। ਜ਼ਿੰਦਗੀ ਦਾ ਇੱਕ ਸਦੀ ਦਾ 25ਵਾਂ ਸਾਲ ਮਿੱਤਰੋ ਸ਼ੁਰੂ ਹੋਇਆ। ਇਹਦੇ ਵਿੱਚ ਨਵੇਂ ਤੁਹਾਡੀ ਜ਼ਿੰਦਗੀ 'ਚ ਵੀ ਬਦਲਾਅ ਆਉਣੇ ਹੈ। ਇੱਕ ਤਾਂ ਜਿਹੜੇ ਪੈਨਸ਼ਨ ਧਾਰਕ ਹੈ, ਜਿਹੜੇ ਭਰਾ ਕਿਸੇ ਮਹਿਕਮੇ ਦੇ ਵਿੱਚ ਸਰਵਿਸ ਕਰਦੇ ਆ, ਉਹਨਾਂ ਦੀ ਪੈਨਸ਼ਨ ਲੱਗ ਜਾਂਦੀ ਹੈ। ਤੇ ਕਈ ਵਾਰੀ ਕੀ ਹੁੰਦਾ ਹੈ ਕਿ ਜਿਹੜੇ ਬੈਂਕ 'ਚੋਂ ਲੱਗੀ ਹੁੰਦੀ ਹੈ, ਜਿਹੜੇ ਬੈਂਕ 'ਚ ਉਹਨਾਂ ਦਾ ਅਕਾਊਂਟ ਹੁੰਦਾ ਹੈ, ਖਾਤਾ ਹੁੰਦਾ ਹੈ, ਉੱਥੋਂ ਹੀ ਮਿਲਦੀ ਹੈ ਤੇ ਪੇਂਡੂ ਖੇਤਰਾਂ 'ਚ ਉਹ ਬੈਂਕ ਨਹੀਂ ਹੁੰਦਾ। ਪਰ ਹੁਣ ਉਹ ਪੈਨਸ਼ਨ ਕਿਸੇ ਵੀ ਬੈਂਕ ਵਿੱਚੋਂ ਲੈ ਸਕਣਗੇ, ਨੋਟ ਕਰ ਲਿਓ। ਦੂਜਾ ਨੰਬਰ ਹੈ SIP, systematic investment plan. ਇਹ ਪਹਿਲਾਂ 500 ਤੋਂ ਸ਼ੁਰੂ ਸੀ ਤੇ ਹੁਣ 100 ਰੁਪਈਏ ਤੋਂ ਸ਼ੁਰੂ ਹੈ। ਤੀਜਾ ਨੰਬਰ ਹੈ ਮਿੱਤਰੋ, ਜਿਹੜੀਆਂ ਵਿਆਜ ਦੀਆਂ ਦਰਾਂ ਇਹ ਘਟਣੀਆਂ, ਕਿਉਂਕਿ ਹਰ ਇੱਕ ਬੰਦਾ ਕਿਸ਼ਤਾਂ ਤੇ ਮੋਟਰਸਾਈਕਲ, ਕਾਰ, ਜੀਪ, ਘਰਾਂ ਦੇ ਲੋਨ, EMIs ਹੁੰਦੀਆਂ, ਤਾਂ ਉਹ ਵੀ ਘਟ ਜਾਣਗੀਆਂ। ਵਿਆਜ ਦਰਾਂ ਇਹ ਘਟ ਜਾਣਗੀਆਂ, ਲਾਗੂ ਹੋ ਗਿਆ ਮਤਲਬ। ਚੌਥਾ ਨੰਬਰ ਹੈ, ਕਿਸਾਨਾਂ ਵਾਸਤੇ ਇੱਕ ਰਾਹਤ ਦੀ ਖਬਰ ਹੈ। ਉਹਨਾਂ ਨੂੰ ਜਾਗਰਤੀ ਜਾਂ ਉਹਨਾਂ ਨੂੰ ਜਾਣਕਾਰੀ ਲੈਣ ਦਾ ਤੇ ਜਾਣਕਾਰੀ ਦੇਣ ਦਾ ਸਮਾਂ ਹੈ। ਕਿਸਾਨ 2 ਲੱਖ ਰੁਪਈਏ ਤੱਕ ਦਾ ਲੋਨ ਬਿਨਾਂ ਵਿਆਜ, ਬਿਨਾਂ ਗਰੰਟੀ ਤੋਂ ਲੈ ਸਕਣਗੇ, 2 ਲੱਖ ਰੁਪਈਏ ਤੱਕ ਦਾ। ਪਹਿਲਾਂ ਸੀ ਇਹ 1,60,000, ਉਹ ਵਧਾ ਕੇ 2 ਲੱਖ ਰੁਪਈਆ ਕਰ ਦਿੱਤਾ ਗਿਆ, ਇਹ ਵੀ ਨੋਟ ਕਰਿਓ। ਪੰਜਵਾਂ ਮਿੱਤਰੋ, WhatsApp ਹੈ ਜਿਹੜਾ, ਜਿਵੇਂ ਰਵੀਸ਼ ਕੁਮਾਰ ਜੀ ਕਹਿੰਦੇ ਹੁੰਦੇ ਆ WhatsApp university. WhatsApp ਜੇਕਰ ਤੁਹਾਡੇ ਕੋਲੇ ਬਹੁਤਾ ਹੀ ਪੁਰਾਣਾ ਫੋਨ ਹੈ ਐਂਡਰੋਇਡ, ਤਾਂ ਉਹ ਪੁਰਾਣੇ ਫੋਨਾਂ ਤੇ WhatsApp ਬੰਦ ਹੋਣ ਜਾ ਰਿਹਾ ਇੱਕ ਹਫ਼ਤੇ ਤੱਕ। ਤੇ ਜੇਕਰ ਤੁਹਾਨੂੰ ਵੀ ਆਉਣ ਵਾਲੇ ਸਮੇਂ 'ਚ ਜਦੋਂ ਤੁਸੀਂ ਵੀਡੀਓ ਦੇਖੋਗੇ ਜਾਂ ਤੁਹਾਡੇ ਤੱਕ ਪਹੁੰਚੂਗੀ, ਤਾਂ ਜੇਕਰ ਤੁਹਾਨੂੰ ਦਿੱਕਤ ਆਉਂਦੀ ਹੈ ਤਾਂ ਉਹ ਉਹੀ ਦਿੱਕਤ ਹੋਊਗੀ ਜਿਹੜਾ ਪੁਰਾਣੇ ਫੋਨਾਂ 'ਚ WhatsApp ਬੰਦ ਹੋ ਜਾਣਾ ਮਿੱਤਰੋ। ਕਾਰਾਂ ਮਹਿੰਗੀਆਂ ਹੋ ਰਹੀਆਂ 2 ਤੋਂ 4%, ਮੋਟਰਸਾਈਕਲ ਵੀ ਮਹਿੰਗੇ ਹੋ ਰਹੇ ਹੈ। ਪ੍ਰਦੂਸ਼ਣ ਵਾਲੇ ਮਸਲੇ ਤੇ ਸਾਰੇ ਭਰਾ ਧਿਆਨ ਦਿਓ। ਜਿਵੇਂ ਦਿੱਲੀ 'ਚ ਨਾ 15 ਜਾਂ 20 ਸਾਲ ਤੋਂ ਪੁਰਾਣੀਆਂ ਗੱਡੀਆਂ, ਉਹਨਾਂ ਨੂੰ ਕਬਾੜ ਕੀਤਾ ਜਾ ਰਿਹਾ ਹੈ ਤੇ ਬੈਟਰੀ ਵਾਲੀਆਂ ਕਾਰਾਂ ਦਾ ਯੁੱਗ ਆ ਰਿਹਾ।
ਤਾਂ ਜੇਕਰ ਤੁਸੀਂ ਵੀ ਕੋਈ 20 ਸਾਲ, 25 ਸਾਲ ਪੁਰਾਣਾ ਵਹੀਕਲ ਖਰੀਦ ਰਹੇ ਹੋ, ਕਿਸੇ ਤੋਂ ਲੈ ਰਹੇ ਹੋ ਮਹਿੰਗਾ ਸਸਤਾ, ਤਾਂ ਉਹ ਤੁਹਾਡਾ ਕਬਾੜ ਬਣ ਸਕਦਾ ਹੈ। ਵੱਡੇ ਸ਼ਹਿਰ 'ਚ ਜਾ ਕੇ ਤੁਹਾਨੂੰ ਦਿੱਕਤ ਆ ਸਕਦੀ ਹੈ, ਇਹਦਾ ਖਿਆਲ ਰੱਖਿਓ। ਸ਼ੂਗਰ ਵਾਲੇ ਮਰੀਜ਼ਾਂ ਵਾਸਤੇ ਇੱਕ ਨਵਾਂ ਸਾਲਟ ਆ ਰਿਹਾ ਹੈ। ਤੇ ਸਭ ਤੋਂ ਜ਼ਰੂਰੀ ਗੱਲ ਕਿ ਜਿਹੜੀ ਨਵੀਂ ਸਿੱਖਿਆ ਨੀਤੀ ਆ ਗਈ, ਜਿਹਦੀ ਗੱਲ ਵਾਰ-ਵਾਰ ਲੱਖਾ ਸਿਧਾਣਾ ਵੀ ਕਰਦਾ ਰਹਿੰਦਾ ਹੈ। ਨਵੀਂ ਸਿੱਖਿਆ ਨੀਤੀ ਨਾਲ ਸਾਲ 'ਚ ਦੋ ਵਾਰੀ ਪੱਕੇ ਪੇਪਰ ਹੋਇਆ ਕਰਨਗੇ, ਇਮਤਿਹਾਨ ਹੋਇਆ ਕਰਨਗੇ 9ਵੀਂ ਤੋਂ ਲੈ 10ਵੀਂ ਤੇ 12ਵੀਂ ਕਲਾਸ ਦੇ। ਬੋਰਡ ਦੇ ਐਗਜ਼ਾਮ ਦੋ ਵਾਰੀ ਹੋਇਆ ਕਰਨਗੇ ਸਾਲ 'ਚ ਮਿੱਤਰੋ, ਨਵੀਂ ਸਿੱਖਿਆ ਨੀਤੀ ਆ ਗਈ। 9ਵੀਂ ਤੋਂ ਲੈ ਕੇ ਤੇ 12ਵੀਂ ਤੱਕ ਦੀਆਂ ਜਿਹੜੀਆਂ ਕਲਾਸਾਂ ਦੀਆਂ ਕਿਤਾਬਾਂ, ਉਹ ਸਸਤੀਆਂ ਹੋਣਗੀਆਂ। ਕੋਚਿੰਗ ਸੈਂਟਰਾਂ ਦੇ ਵਿੱਚ 16 ਸਾਲ ਦੇ ਹੀ ਬੱਚੇ ਨੂੰ ਐਂਟਰੀ ਹੋਵੇਗੀ। ਕਿਸੇ ਤਰ੍ਹਾਂ ਦਾ ਤੁਹਾਨੂੰ ਪ੍ਰੈਸ਼ਰ ਪ੍ਰਭਾਵਿਤ ਕਰਨ ਵਾਲਾ ਇਸ਼ਤਿਹਾਰ ਕੋਚਿੰਗ ਸੈਂਟਰਾਂ ਵਾਲੇ ਨਹੀਂ ਲਾ ਸਕਣਗੇ, ਜਿਹੜਾ ਤੁਹਾਡੇ ਬੱਚਿਆਂ ਤੇ ਬੁਰਾ ਪ੍ਰਭਾਵ ਪਵੇ। ਤੇ 16 ਸਾਲ ਤੋਂ ਘੱਟ ਵਾਲੇ ਬੱਚੇ ਨੂੰ ਕੋਚਿੰਗ ਸੈਂਟਰਾਂ ਵਿੱਚ ਐਂਟਰੀ ਨਹੀਂ ਦੇਣਗੇ ਜਾਂ ਉਹ ਐਂਟਰੀ ਲੈ ਨਹੀਂ ਸਕਣਗੇ ਕਾਨੂੰਨੀ ਤੌਰ ਤੇ। ਯੂਨੀਵਰਸਿਟੀਆਂ 'ਚ ਦੋ ਵਾਰ, ਦੋ ਵਾਰ ਦਾਖਲਾ ਹੋਵੇਗਾ ਸਾਲ 'ਚ, ਇੱਕ ਜਨਵਰੀ 'ਚ, ਇੱਕ ਜੁਲਾਈ 'ਚ। ਦੋ ਵਾਰੀ ਤੁਸੀਂ ਯੂਨੀਵਰਸਿਟੀ 'ਚ ਐਡਮਿਸ਼ਨ ਲੈ ਸਕਦੇ ਹੋ, ਇੱਕ ਜਨਵਰੀ 'ਚ ਲੈ ਸਕਦੇ ਹੋ, ਜੇ ਉਦੋਂ ਰਹਿ ਗਏ ਤਾਂ ਜੁਲਾਈ 'ਚ ਵੀ ਲੈ ਸਕਦੇ ਹੋ। ਬਾਕੀ ਜਿਹੜੇ ਭਰਾ ਬਾਹਰਲੇ ਮੁਲਕ ਸਪੈਸ਼ਲੀ ਡਿਗਰੀ ਲੈਣ ਵਾਸਤੇ ਜਾਂਦੇ ਹੈ, ਉਹਨਾਂ ਨੂੰ ਇੱਥੇ ਹੀ ਆਪਣੇ ਦੇਸ਼ 'ਚ, ਜਿਵੇਂ ਮੰਨ ਲਓ ਆਪਾਂ ਭਾਰਤ 'ਚ ਰਹਿੰਦੇ ਹਾਂ, ਇੰਡੀਆ 'ਚ ਰਹਿੰਦੇ ਹਾਂ, ਇੰਡੀਆ ਦੇ ਸੂਬੇ ਪੰਜਾਬ 'ਚ ਰਹਿੰਦੇ ਹਾਂ ਜਾਂ ਕੋਈ ਹਰਿਆਣੇ ਰਾਜਸਥਾਨ ਰਹਿੰਦਾ, ਤਾਂ ਤੁਹਾਨੂੰ ਇੱਥੇ ਹੀ ਉਹ ਡਿਗਰੀਆਂ ਪ੍ਰੋਵਾਈਡ ਕਰਵਾਈਆਂ ਜਾਣਗੀਆਂ। ਤੁਸੀਂ ਆਪਣੇ ਮੁਲਕ ਵਿੱਚ ਹੀ ਰਹਿ ਕੇ ਬਾਹਰਲੇ ਮੁਲਕ ਵਾਲੀ, ਫੋਰਨ ਵਾਲੀ ਕੋਈ ਡਿਗਰੀ ਵਗੈਰਾ ਐਜੂਕੇਸ਼ਨ ਲੈ ਸਕੋਗੇ। ਤੇ ਹੁਣ WhatsApp ਰਾਹੀਂ ਬਿਨਾਂ ਤੁਸੀਂ Paytm, Google Pay ਜਾਂ ਆਪਾਂ ਅੱਗੇ ਅੱਗੇ ਵੀ ਹੁੰਦਾ ਸੀ ਕਿਸੇ ਨੂੰ WhatsApp ਰਾਹੀਂ ਪੈਸੇ ਭੇਜਣ ਵਾਲਾ ਆਪਸ਼ਨ ਹੁੰਦੀ ਸੀ, ਅੱਗੇ ਜਾ ਕੇ ਉਹ ਆਪਾਂ ਤੋਂ ਮੰਗਦਾ ਸੀ UPI code, ਜਿਵੇਂ ਆਪਾਂ Google Pay 'ਤੇ ਭਰਦੇ ਹਾਂ, Paytm 'ਤੇ ਭਰਦੇ ਹਾਂ। ਪਰ ਹੁਣ ਸਿੱਧੇ ਵੀ WhatsApp ਰਾਹੀਂ ਆਪਾਂ ਬਿਨਾਂ UPI ਤੋਂ ਕਿਸੇ ਨੂੰ ਪੈਸੇ ਭੇਜ ਸਕਦੇ ਹਾਂ। ਤੇ ਸਿੱਖਿਆ ਨੀਤੀ ਵਾਲੀ ਗੱਲ ਜਿਹੜੀ ਤੇ ਕਬਾੜ ਹੋਈਆਂ ਕਾਰਾਂ, ਜੀਪਾਂ, ਵਹੀਕਲ ਜਿਹੜੇ 15 ਤੋਂ 20 ਸਾਲ ਪੁਰਾਣੇ ਹੈ, ਇਹਨਾਂ ਗੱਲਾਂ ਤੇ WhatsApp ਆ ਜਿਹੜਾ ਹਰ ਇੱਕ ਬੰਦੇ ਲਈ ਜ਼ਰੂਰੀ ਬਣ ਗਿਆ। ਉਹ ਜ਼ਰੂਰ ਇਹਨਾਂ ਪੁਆਇੰਟਾਂ ਤੇ ਧਿਆਨ ਦਿਓ ਤੇ ਚੰਗੀ ਲੱਗੇ ਵੀਡੀਓ ਤਾਂ ਸ਼ੇਅਰ ਜ਼ਰੂਰ ਕਰਿਓ। ਬਹੁਤ।